ਲਈ ਚੁੱਪ ਦਾ ਦਾਨ ਬਖਸ਼ੋ ਜੀ ਕਿਰਪਾ ਕਰਕੇ। ਸਭ ਤੋਂ ਪਹਿਲਾਂ ਆਪੋ ਆਪਣੇ ਨਾਂ ਦੇ ਉੱਤੇ ਤਾੜੀ ਮਾਰ ਲਓ। ਮਾਂ ਬੋਲੀ ਪੰਜਾਬੀ ਦੇ ਲਈ ਇੰਨੇ ਵੱਡੇ ਇਕੱਠ ਹੋਣੇ, ਅਸੀਂ ਪੰਜਾਬੀ ਫਿਲਮਾਂ, ਹਿੰਦੀ ਫਿਲਮਾਂ ਦੀ ਜਦੋਂ ਕਾਮਯਾਬੀ ਹੁੰਦੀ ਹੈ, ਇਹ ਗੱਲਾਂ ਸੁਣਦੇ ਕਿ ਹਾਊਸਫੁੱਲ ਸੀ, ਸ਼ਾਨਦਾਰ ਦੂਜਾ ਹਫਤਾ, ਸ਼ਾਨਦਾਰ ਤੀਜਾ ਹਫਤਾ, ਪਰ ਅੱਜ ਸ਼ਾਨਦਾਰ ਤੀਜਾ ਦਿਨ ਹੈ, ਜਿੰਨੇ ਬੰਦੇ ਅੰਦਰ ਆ ਉਦੋਂ ਵੱਧ ਬਾਹਰ ਆ। ਇਹ ਮਾਂ ਬੋਲੀ ਦੀ ਖਿੱਚ ਆ, ਇਹ ਮਾਂ ਬੋਲੀ ਦੇ ਪਿਆਰਿਆਂ ਦਾ ਪਿਆਰ ਤੇ ਸਤਿਕਾਰ ਆ। ਉਹ ਜਿਵੇਂ ਬਾਬਾ ਨਜ਼ਮੀ ਸਾਹਿਬ ਨੇ ਲਿਖਿਆ ਕਿ ਹੱਕ ਜਦੋਂ ਮੈਂ ਜੀਣ ਦਾ ਮੰਗਾਂ ਤਾਂ ਪੱਥਰ ਮਾਰੇ ਜਾਂਦੇ ਨੇ, ਹੱਕ ਜਦੋਂ ਮੈਂ ਜੀਣ ਦਾ ਮੰਗਾਂ ਤਾਂ ਪੱਥਰ ਮਾਰੇ ਜਾਂਦੇ ਨੇ, ਮਰ ਜਾਵਾਂ ਤਾਂ ਮੇਰੇ ਉੱਤੇ ਫੁੱਲ ਖਿਲਾਰੇ ਜਾਂਦੇ ਨੇ। ਕੋਈ ਨਾ ਜਾਵੇ, ਕੋਈ ਨਾ ਜਾਵੇ, ਮੈਂ ਤੇ ਜਾਣਾ, ਪੁੱਛਣ ਸ਼ਹਿਰ ਦੇ ਹਾਕਮ ਨੂੰ, ਤੇਰੇ ਸਿਰ ਦੇ ਉੱਤੋਂ ਸਾਡੇ ਸਿਰ ਕਿਉਂ ਵਾਰੇ ਜਾਂਦੇ ਨੇ। ਤੁਸੀਂ ਸਿਰਾਂ ਵਾਲੇ ਪੰਜਾਬੀ ਹੋ। ਗੁਰਭਜਨ ਗਿੱਲ ਸਾਹਿਬ ਨੇ ਲਿਖਿਆ ਕਿ ਆਪਣੇ ਵੱਲੋਂ ਤਾਂ ਉਹ ਵੱਡੇ ਘਰ ਜਾਂਦਾ ਹੈ, ਆਪਣੇ ਵੱਲੋਂ ਤਾਂ ਉਹ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਦਰਿਆ ਮਰ ਜਾਂਦਾ ਹੈ। ਉਹ ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਸਰ ਜਾਂਦਾ ਹੈ। ਤੁਸੀਂ ਨੀਵੀਂ ਨਹੀਂ ਪਾਉਂਦੇ, ਤੁਸੀਂ ਭਾਵੇਂ ਚੜ੍ਹਦੇ ਪੰਜਾਬ ਵਾਲੇ ਹੋ, ਭਾਵੇਂ ਲਹਿੰਦੇ ਪੰਜਾਬ ਵਾਲੇ ਹੋ, ਆਪਾਂ ਸਾਰੇ ਹੀ ਇੱਕ ਹਾਂ। ਤੁਸੀਂ ਵਲਗਣਾਂ ਨੂੰ ਮਿਟਾਉਣ ਵਾਲੇ ਪੰਜਾਬੀ ਹੋ, ਤੁਹਾਡੀ ਜੈ ਜੈਕਾਰ ਹੋਣੀ ਚਾਹੀਦੀ ਹੈ, ਤੁਸੀਂ ਹਮੇਸ਼ਾ ਜ਼ਿੰਦਾਬਾਦ ਰਹਿਣਾ ਚਾਹੀਦੇ ਆ। ਮਾਂ ਬੋਲੀ ਪੰਜਾਬੀ ਜ਼ਿੰਦਾਬਾਦ ਸੀ, ਜ਼ਿੰਦਾਬਾਦ ਹੈ ਤੇ ਜ਼ਿੰਦਾਬਾਦ ਰਹੂ। ਤੁਸੀਂ ਆਹ ਦੇਖ ਲਓ ਸਾਡੀ ਮਾਂ ਬੋਲੀ ਦੀ ਖਿੱਚ ਕੀ ਹੈ। ਕੱਲ੍ਹ ਸਾਨੂੰ ਸਿਰਫ ਤੇ ਸਿਰਫ 1 ਘੰਟਾ ਵਿਚਾਲੇ ਮੌਕਾ ਮਿਲਿਆ, ਅਸੀਂ ਉਸ 1 ਘੰਟੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਵਾਲੇ ਸਥਾਨ ਦੇ ਉੱਤੇ ਗਏ ਹਾਂ, ਗੁਰਦੁਆਰਾ ਡੇਰਾ ਸਾਹਿਬ ਦੇ ਵਿੱਚ ਗਏ ਹਾਂ। ਉਸ ਤੱਤੀ ਤਵੀ ਤੇ ਜਿੱਥੇ ਬਿਠਾ ਕੇ ਸ਼ਹੀਦ ਕੀਤੇ ਗਏ ਆ, ਪਰਲ ਪਰਲ ਅੱਖਾਂ ਦੇ ਵਿੱਚੋਂ ਅੱਥਰੂ ਵਗੇ ਆ, ਤੁਸੀਂ ਸੰਭਾਲ ਲਿਆ। ਅਸੀਂ ਦੁੱਲੇ ਭੱਟੀ ਦੀ ਸਮਾਧ ਦੇ ਉੱਤੇ ਗਏ ਆ, ਉੱਥੇ ਜਾ ਕੇ ਸਾਨੂੰ ਪਤਾ ਲੱਗਾ ਵੀ ਸੁੰਦਰ ਮੁੰਦਰੀਏ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ। ਇਹਨਾਂ ਗੱਲਾਂ ਦੀ ਅਹਿਮੀਅਤ ਕੀ ਆ? ਉੱਥੇ ਮੌਲਵੀ ਸਾਹਿਬ ਖੜੇ ਸੀ, ਅਸੀਂ ਆਖਿਆ ਮੌਲਵੀ ਸਾਹਿਬ ਤੁਹਾਨੂੰ ਇਹਦੇ ਬਾਰੇ ਵੱਧ ਪਤਾ ਹੋਊਗਾ, ਸਾਨੂੰ ਦੱਸੋ। ਉਹ ਕਹਿੰਦੇ ਜੀ ਹਮਕੋ ਥੋੜਾ ਸਾ ਕਮ ਮਾਲੂਮ ਹੈ। ਮੈਂ ਕਿਹਾ ਅਸੀਂ ਉੱਥੇ ਨਹੀਂ ਸੰਭਾਲਿਆ, ਤੁਸੀਂ ਇੱਥੇ ਨਹੀਂ ਸੰਭਾਲਿਆ। ਆਪਾਂ ਸਾਰੇ ਹੀ ਇੱਕੋ ਜਿਹੇ ਆ, ਸਾਡੀਆਂ ਆਦਤਾਂ ਵੀ ਇੱਕੋ ਜਿਹੀਆਂ, ਸਾਡੀ ਪੱਤਰਕਾਰਤਾ ਵੀ ਇੱਕੋ ਜਿਹੀ ਆ, ਸਾਡੀ ਟਿਕਟੌਕ ਇੱਕੋ ਜਿਹੀ ਨਹੀਂ ਕਿਉਂਕਿ ਸਾਡੇ ਵਾਲੇ ਪਾਸੇ ਬਣਦਾ, ਬਸ ਗੱਲ ਇੰਨੀ ਆ। ਬਹੁਤ ਕੁਛ ਆ, ਬੜਾ ਕੁਝ ਅਸੀਂ ਪਿਆਰ ਦੇ ਨਾਲ ਪੱਲੇ ਨਾਲ ਬੰਨ੍ਹ ਕੇ ਲੈ ਕੇ ਜਾਣਾ। ਆਹ ਸਾਡਾ ਵੀਰ ਜਿਹੜਾ ਕਰਮ ਆ, ਆਹ ਭੌਰਾ ਸਾਹਿਬ ਆ, ਬਛਿਆਲਾ ਸਾਹਿਬ ਆ, ਇੱਥੇ ਮੰਗੜ ਸਾਹਿਬ ਆ, ਜਿੰਨੇ ਵੀ ਇੱਥੇ ਸਿੱਧੂ ਸਾਹਿਬ ਆ, ਵੀਰ ਸਿੰਘ ਜੀ ਆ, ਕਰਮਜੀਤ ਅਨਮੋਲ ਆ, ਜਿਨ੍ਹਾਂ ਨੇ ਦਸਤਾਰਾਂ ਸਜਾਈਆਂ, ਉਹਨਾਂ ਦੀ ਦਸਤਾਰ ਦਾ ਮੁੱਲ ਤੁਸੀਂ ਕਿਵੇਂ ਪਾਉਣੇ ਲਾਹੌਰ ਦੀਆਂ ਗਲੀਆਂ ਦੇ ਵਿੱਚ। ਅਸੀਂ ਰਾਤ ਨੂੰ ਤੋਰੇ ਫੇਰੇ ਤੇ ਚਲੇ ਗਏ, ਅਸੀਂ ਆਖਿਆ ਚਲੋ ਮਾੜੇ ਮੋਟੇ ਅੱਖਾਂ ਦੇ ਵਿੱਚ ਦ੍ਰਿਸ਼ ਕੈਦ ਤਾਂ ਕਰੀਏ। ਜਦੋਂ ਰਾਹ ਜਾਂਦੇ ਸੀ ਤੇ ਆਹ ਸਾਡਾ ਬੰਦਾ ਜਿਹੜਾ ਸਾਡਾ ਸਤਿਕਾਰਯੋਗ ਆ, ਸਾਡਾ ਕੈਮਰਾਮੈਨ ਵੀ ਆ, ਸਾਡਾ ਭਰਾ ਵੀ ਆ, ਇਹ ਮੂਹਰੇ ਮੂਹਰੇ, ਇਹਦੇ ਮਗਰ ਕਈ ਕਈ ਜਾਣੇ ਕਹਿੰਦੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਇੱਕ ਫੋਟੋ ਬਣਵਾਣੀ ਸੀ।
ਇੱਕ ਫੋਟੋ ਬਣਵਾਣੀ ਸੀ, ਮੈਂ ਕੈਮਰਾਮੈਨ ਸੀ, ਇਹ ਫੋਟੋ ਖਿਚਵਾਉਣ ਵਾਲਾ ਸੀ। ਮੈਨੂੰ ਇੱਕੋ ਡਰ ਲੱਗੀ ਜਾਵੇ ਕਮਰੇ ਚੋਂ ਬਾਹਰ ਨਾ ਕੱਢ ਦੇਵੇ, ਮੈਂ ਸਟਾਰ ਹੁੰਦਾ ਅੱਜ ਕੱਲ੍ਹ। ਸੋ ਤੁਸੀਂ ਚੜ੍ਹਦੀ ਕਲਾ ਚ ਰਹੋ। ਤੁਸੀਂ ਬਹੁਤ, ਆਹ ਦੇਖੋ ਜੀ, ਜਿਵੇਂ ਡੋਰੀਆ ਉੱਡਦਾ ਹੁੰਦਾ ਖੱਟੇ ਰੰਗ ਦਾ, ਮੈਂ ਨਾ ਪੱਛੋਂ ਦੀ ਵਾਰ ਅੱਗੇ ਸ਼ਬਦ ਆਉਂਦੇ ਆ ਤੇ ਸ਼ਬਦਾਂ ਦੀਆਂ ਬੁੱਚੀਆਂ ਕਿਵੇਂ ਪਵਾਈ ਦੀਆਂ, ਇਸ ਵੀਰ ਤੋਂ ਸਿੱਖਣਾ ਚਾਹੀਦਾ। ਸੱਚੀ ਮੁੱਚੀ ਇੱਕ ਜ਼ੋਰਦਾਰ ਤਾੜੀ ਇਹਨਾਂ ਦੇ ਨਾਂ ਦੇ ਉੱਤੇ। ਸਾਡੇ ਵੀ ਪੰਜਾਬ ਦੇ ਵਿੱਚ ਅੱਜ ਕੱਲ੍ਹ ਗੀਤ ਪਤਾ ਕਿਵੇਂ ਚੱਲਦੇ ਆ ਕਿ ਛਾਲ ਮਾਰ ਕੇ ਗਿੱਧੇ ਦੇ ਵਿੱਚ ਆ ਗਈ ਤੇ ਮੂਵੀ ਵਾਲਾ ਭਾਈ ਢਾਹ ਲਿਆ। ਸਾਡੇ ਵੀ ਐਂ ਚੱਲਦੇ ਹੁਣ, ਤੁਹਾਡੇ ਵੀ ਬਦੋ ਬਦੀ ਚੱਲਦੀ ਆ, ਪਰ ਤੁਸੀਂ ਚੰਗੇ ਵੀ ਸੁਣਨ ਵਾਲੇ ਆ, ਚੰਗੇ ਦੇ ਆਸ਼ਿਕ ਵੀ ਆ। ਅਹਿਮਦ ਰਜ਼ਾ ਪੰਜਾਬੀ ਸਾਹਿਬ ਦੇ ਲਈ ਤਾੜੀ ਇੱਕ ਵਾਰੀ ਜ਼ੋਰਦਾਰ ਮਾਰ ਦਿਓ। ਤੁਸੀਂ ਚੰਗੀਆਂ ਗੱਲਾਂ ਸੁਣੀਆਂ, ਇੱਕ ਵਾਰੀ ਆਪ ਦੇ ਲਈ ਮਾਰ ਦਿਓ। ਔਰ ਨਾਸਰ ਢਿੱਲੋਂ ਮੇਰਾ ਵੀਰ, ਨੀ ਮੈਂ ਸਰ੍ਹੋਂ ਨੂੰ ਕਲਾਵੇ ਵਿੱਚ ਲੈ ਲਿਆ ਆਪਣਾ ਪਿਆਰਾ ਜਾਣ ਕੇ, ਸਰ੍ਹੋਂ ਵਰਗਾ ਬੰਦਾ ਉਹ, ਉਹਨੂੰ ਵੀ ਮਾਰੋ ਤਾੜੀ ਉਹਦੇ ਲਈ ਵੀ। ਅੰਜਮ ਗਿੱਲ ਸਾਹਿਬ, ਅੰਜਮ ਗਿੱਲ ਸਾਹਿਬ ਸਾਨੂੰ ਪਹਿਲੇ ਦਿਨ ਤੋਂ ਮਿਲੇ। ਤੇ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਉੱਥੇ ਬੈਠੇ ਸੀ ਚਿੱਟੇ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਵੀਰ ਆ, ਉਹ ਮੈਨੂੰ ਕਹਿੰਦੇ ਤੁਹਾਡਾ ਪ੍ਰੋਗਰਾਮ ਸੁਣਦੇ ਹੁੰਦੇ ਬਾਈ ਜਾਨ। ਮੈਂ ਕਿਹਾ ਮਿਹਰਬਾਨੀ। ਕਦੇ ਅਜਮੇਰ ਸ਼ਰੀਫ ਗਏ ਤਾਂ ਸਾਡੇ ਵੱਲੋਂ ਦੁਆ ਕਰ ਆਇਓ। ਮੇਰੀਆਂ ਅੱਖਾਂ ਦੇ ਵਿੱਚ ਅੱਥਰੂ ਆ ਗਏ। ਜਦੋਂ ਅਸੀਂ ਵਾਹਗਾ ਤੇ ਗਏ ਤੇ ਉੱਥੇ ਸ਼ਹਿਜ਼ਾਦ ਸਾਹਿਬ ਨੇ ਕਿਹਾ ਕਿ ਮੇਰੇ ਦਾਦਾ ਜੀ ਜਿੰਨਾ ਚਿਰ ਜਿਉਂਦੇ ਰਹੇ, ਇਹ ਗੱਲ ਕਹਿੰਦੇ ਰਹੇ ਕਿ ਮੇਰੇ ਪੈਰ ਤੇ ਮੇਰੇ ਮੰਜੇ ਦੀ ਪੈਂਦ ਆ ਜਿਹੜੀ, ਉਹ ਤੁਸੀਂ ਅਬੋਹਰ ਵੱਲ ਨਾ ਕਰਿਓ। ਤੁਹਾਡੇ ਜਜ਼ਬੇ ਨੂੰ ਸਲਾਮ ਕਰਦੇ ਆਂ। ਇੱਥੇ ਗਜ਼ਨਫਰ ਸਾਹਿਬ, ਇੱਥੇ ਆ ਕੇ ਮੈਂ ਇੱਕ ਹੋਰ ਚੀਜ਼ ਲੈ ਕੇ ਚੱਲਿਆ ਰਾਣਾ ਸਾਹਿਬ, ਇੱਕ ਹੋਰ ਚੀਜ਼ ਆ। 1947 ਦੀ ਵੰਡ ਦੇ ਵੇਲੇ ਸਾਡੇ ਪਿੰਡ ਦੇ ਵਿੱਚੋਂ ਪਰਿਵਾਰ ਉੱਜੜ ਕੇ ਇੱਥੇ ਆਇਆ ਗਜ਼ਨਫਰ। ਉਹ ਦਾਦੇ ਦੀਆਂ ਗੱਲਾਂ ਉਹਨੇ ਕੱਲ੍ਹ ਸੁਣਾਈਆਂ ਮੈਨੂੰ, ਤੇ ਅਸੀਂ ਪਹਿਲੀ ਵਾਰ ਪਿੰਡ ਟਹਿਣੇ ਵਾਲੇ ਮਿਲੇ ਆਂ। ਉਹਨੇ ਘੁੱਟ ਕੇ ਗਲਵੱਕੜੀ 'ਚ ਪਾਇਆ, ਕਹਿੰਦਾ ਜੇ ਤੁਸੀਂ ਮੈਨੂੰ ਕਹੋਗੇ ਮੈਂ 250 ਕਿਲੋਮੀਟਰ ਚੱਲ ਕੇ ਆਇਆ, ਅੱਜ ਫੇਰ ਆਊਂ। ਅਸੀਂ ਤਾਂ ਕਹਿੰਦੇ ਨਨਕਾਣਾ ਸਾਹਿਬ ਇਸ ਕਰਕੇ ਜਾਂਦੇ ਵੀ ਕੀ ਪਤਾ ਸਾਡੇ ਪਿੰਡਾਂ ਵੱਲੋਂ ਕੋਈ ਆ ਜੇ। ਅਸੀਂ ਕਰਤਾਰਪੁਰ ਸਾਹਿਬ ਇਸ ਕਰਕੇ ਜਾਂਦੇ ਵੀ ਕਿਤੇ ਕੋਈ ਸਾਡੇ ਪਿੰਡਾਂ ਵੱਲੋਂ ਆ ਜੇ। ਤੁਹਾਡੇ ਸਿਰ ਨੂੰ ਸਲਾਮ ਆ, ਤੁਸੀਂ ਜਿਉਂਦੇ ਵਸਦੇ ਰਹੋ। ਇਹ ਮੇਲੇ ਪੰਜਾਬੀ ਦੇ ਲੱਗਦੇ ਰਹਿਣ, ਇਹ ਇਸ ਤਰੀਕੇ ਦੇ ਨਾਲ ਬੋਲੀ ਦੀ ਬਾਤ ਪੈਂਦੀ ਰਵੇ, ਆਪਣੀ ਚੱਜ ਦੇ ਵਿਚਾਰ ਦੀ ਸਾਂਝ ਆ, ਆਪਾਂ ਸਾਂਝਾਂ ਪਾਉਂਦੇ ਰਹੀਏ। ਗਲਤੀ ਭੁੱਲ ਚੁੱਕ ਮਾਫੀ। ਜੇ ਕੁਝ ਚੰਗਾ ਹੋਇਆ ਉਹ ਤੁਹਾਡੇ ਜਜ਼ਬੇ ਕਰਕੇ ਆ, ਜੇ ਕੁਝ ਮਾੜਾ ਹੋਇਆ ਉਹ ਸਾਡੇ ਕਰਕੇ ਆ। ਬਹੁਤ ਬਹੁਤ ਮਿਹਰਬਾਨੀ।
ਜਿਉਂਦੇ ਰਹੋ, ਵਸਦੇ ਰਹੋ। ਬਹੁਤ, ਤੁਸੀਂ ਵੀ ਦੋ ਬੋਲ।
ਨਹੀਂ, ਨਹੀਂ।